ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਅੱਜ ਮੈਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹੀ ਨਾ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਚੈਨਲ ਨੂੰ ਫੋਲੋ ਬੇਸ਼ੱਕ ਨਾ ਕਰਿਓ, ਵੀਡੀਓ ਨੂੰ ਨਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਬਹੁਤ ਹੀ ਜ਼ਰੂਰੀ ਹੈ, ਵੀਡੀਓ ਨੂੰ ਸਾਰੀ ਦੇਖਿਓ। ਜੇਕਰ ਨਹੀਂ ਵੀ ਦੇਖਣੀ ਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੀਡੀਓ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ ਜੀ। ਜ਼ਿਲ੍ਹਾ ਬਰਨਾਲਾ ਦੇ ਪਿੰਡ ਕਾਲੇ ਕੰਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਗਰੀਬ ਪਰਿਵਾਰ ਹੈ। ਤੁਸੀਂ ਘਰ ਵੀਡੀਓ ਦੇ ਵਿੱਚ ਸਾਰਾ ਦੇਖ ਹੀ ਲਓਗੇ। ਇੱਕ ਛੋਟੀ ਜਿਹੀ ਫੈਮਿਲੀ ਹੈ, ਦੋ ਬੱਚੇ ਹੈ ਤੇ ਵੀਰ ਹੈਗਾ, ਜਿਹਨੂੰ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਪ੍ਰੋਬਲਮ ਚੱਲ ਰਹੀ ਹੈ, ਬਿਮਾਰੀ ਨਾਲ ਜੂਝ ਰਿਹਾ ਹੈਗਾ ਵੀਰ। ਤੇ ਹੁਣ ਹੋਰ ਵੀ ਜ਼ਿਆਦਾ ਉਹਨੂੰ ਪ੍ਰੋਬਲਮਾਂ ਵੱਧ ਗਈਆਂ ਨੇ, ਜਿਵੇਂ ਕਿ ਦੋਨੇ ਕਿਡਨੀਆਂ ਫੇਲ ਨੇ ਵੀਰ ਦੀਆਂ। ਹੁਣ ਡਾਇਲਸ ਵਗੈਰਾ ਵੀ ਕਰਵਾ ਕੇ ਲੈ ਕੇ ਆਉਂਦੇ ਨੇਗੇ। ਉਸ ਤੋਂ ਪਹਿਲਾਂ ਇਹਦੇ ਚੂਲੇ ਦੀ ਪ੍ਰੋਬਲਮ ਸੀਗੀ, ਥੋੜ੍ਹਾ ਜਿਹਾ ਠੀਕ ਹੋਇਆ ਸੀ ਤਾਂ ਵੀਰ ਨੇ ਇੱਕ, ਮੈਂ ਪਹਿਲਾਂ ਇਸੇ ਚੈਨਲ ਤੇ ਨਾ ਵੀਡੀਓ ਪਾਈ ਸੀਗੀ ਵੀਰ ਦੀ, ਕੁਲਚਿਆਂ ਦਾ ਕੰਮ ਸਟਾਰਟ ਕਰ ਲਿਆ ਸੀ, ਪਰ ਹੁਣ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਉਹ ਵੀ ਦਿੱਕਤ ਹੈ। ਬੇਨਤੀ ਮੈਂ ਇਸ ਕਰਕੇ ਕਰਦਾ ਬਈ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਾਂ ਇਸ ਵੀਰ ਦੀ ਨਾ ਥੋੜ੍ਹੀ ਬਹੁਤੀ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਮਦਦ ਕਰ ਸਕੀਏ। ਮੈਂ ਵੀਰ ਦਾ ਗੂਗਲ ਪੇ ਨੰਬਰ, ਪੇਟੀਐਮ ਵਗੈਰਾ ਜਿਹਦੇ ਤੇ ਚੱਲਦਾ ਤੇ ਖਾਤਾ ਨੰਬਰ ਵੀ ਜ਼ਰੂਰ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ। ਕੋਈ ਵੀ ਵਿਅਕਤੀ 5, 10, 100, 50 ਜਿੰਨਾ ਵੀ ਕੋਈ ਦਾਨ ਪੁੰਨ ਕਰ ਸਕਦਾ ਇਸ ਵੀਰ ਵਾਸਤੇ ਲਾਜ਼ਮੀ ਕਰਿਓ ਜੀ, ਕਿਉਂਕਿ ਖਰਚੇ ਵੀਰ, ਮਹਿੰਗਾਈ ਦਾ ਟਾਈਮ ਹੈ, ਤੁਹਾਨੂੰ ਪਤਾ ਨਾ, ਜੇਕਰ ਕਿਸੇ ਹਸਪੀਟਲ ਦੇ ਵਿੱਚ ਆਪਾਂ ਗੱਲਾਂ ਕਰੀਏ ਨਾ ਵੀ ਡਾਇਲਸ ਵਗੈਰਾ ਫ੍ਰੀ ਹੋ ਜਾਂਦੀ ਹੈ ਤਾਂ ਆਉਣ ਜਾਣ ਦੇ ਖਰਚੇ ਵੀ ਬਹੁਤ। ਬਹੁਤ ਸੋਹਣਾ ਕਾਰੋਬਾਰ ਸੀ, ਵਧੀਆ ਕੰਮਕਾਰ ਆਪਦਾ ਮਿਹਨਤ ਕਰਦਾ ਸੀਗਾ, ਪਰ ਉਸ ਪ੍ਰਮਾਤਮਾ ਦੇ ਅੱਗੇ ਹਨਾ ਕਿਸੇ ਦਾ ਕੋਈ ਜ਼ੋਰ ਨਹੀਂ ਹੁੰਦਾ। ਕੀ ਨਾਮ ਹੈ ਭੈਣੇ ਤੇਰਾ?
ਕੁਲਦੀਪ ਕੌਰ।
ਕੁਲਦੀਪ ਕੌਰ।
ਹਾਂਜੀ।
ਹਾਂ, ਇਹ ਤੁਹਾਡੇ ਹਸਬੰਡ ਨੇ?
ਹਾਂਜੀ।
ਕੀ ਬਿਮਾਰੀ ਹੋਈ ਨੇ, ਕੀ ਪ੍ਰੋਬਲਮ ਕੀ ਬਣੀ ਪਈ ਹੈ ਇਹਨਾਂ ਨੂੰ?
ਇਹਨੂੰ ਗੁਰਦਿਆਂ ਦੀ ਪ੍ਰੋਬਲਮ ਹੈ ਜੀ।
ਗੁਰਦਿਆਂ ਦੀ?
ਹਾਂਜੀ।
ਹੁਣ ਕਿਡਨੀਆਂ ਫਿਰ ਵੀ ਦੱਸੀਆਂ ਗਈਆਂ ਨਾ?
ਹਾਂਜੀ।
ਤੇ ਹੁਣ ਡਾਇਲਸ ਵਗੈਰਾ ਵੀ ਕਰਾ ਕੇ ਲੈ ਕੇ ਆਏ?
ਹਾਂਜੀ, ਕਰਵਾ ਕੇ ਲਿਆਏ।
ਕਿਹੜੀ ਜਗ੍ਹਾ ਤੋਂ?
ਸਰਸੇ ਤੋਂ ਜੀ।
ਸਰਸੇ ਤੋਂ, ਹਨਾ? ਤੇ ਉਸ ਤੋਂ ਪਹਿਲਾਂ ਕੀ ਕੰਮ ਕਰਦਾ ਸੀ ਵੀਰ?
ਉਸ ਤੋਂ ਪਹਿਲਾਂ ਜੀ ਰੇਹੜੀ ਲਾਉਂਦੇ ਸੀ, ਪਹਿਲਾਂ ਮਿਸਤਰੀ ਦਾ ਕੰਮ ਕਰਦੇ ਸੀ।
ਹਾਂ, ਥੋੜ੍ਹੀ ਜਿਹੀ ਉੱਚੀ ਬੋਲੋ।
ਪਹਿਲਾਂ ਮਿਸਤਰੀ ਦਾ ਕੰਮ ਕਰਦੇ ਸੀ।
ਮਿਸਤਰੀ ਦਾ ਕੰਮ ਕਰਦਾ ਸੀ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਇੱਕ ਵਾਰੀ ਮੈਂ ਪਹਿਲਾਂ ਵੀਡੀਓ ਬਣਾਈ ਸੀਗੀ, ਪਾਈ ਸੀਗੀ, ਦੱਸਿਆ ਸੀਗਾ ਵੀ ਚੂਲੇ ਦੇ ਵਿੱਚ ਵੀ ਕੋਈ ਪ੍ਰੋਬਲਮ ਆ ਗਈ ਸੀ, ਹਨਾ?
ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਜਦੋਂ ਥੋੜ੍ਹਾ ਜਿਹਾ ਠੀਕ ਹੋਏ ਤਾਂ ਇਹ ਰੇਹੜੀ ਲਾਉਣ ਲੱਗ ਗਏ ਸੀ ਕੁਲਚਿਆਂ ਦੀ।
ਰੇਹੜੀ ਲਾਉਣ ਲੱਗ ਗਏ ਸੀ।
ਵੀ ਬੇਨਤੀ ਕੀ ਕਰਨਾ ਚਾਹੁੰਦੇ ਹੋ ਜਿਹੜੇ ਮੇਰੇ ਵੀਰ ਦਰਸ਼ਕ ਵੀਡੀਓ ਨੂੰ ਦੇਖਣਗੇ?
ਅਸੀਂ ਚਾਹੁੰਦੇ ਹਾਂ ਜੀ ਬਸ ਮਦਦ ਕੀਤੀ ਜਾਵੇ ਜੀ ਸਾਡੀ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਪਿੰਡ ਬਾਦਰਾ ਮੇਰਾ।
ਪਿੰਡ ਬਾਦਰਾ।
ਹਾਂਜੀ।
ਜਰਨੈਲ, ਇਹ ਕੀ ਲੱਗਦੇ ਨੇ ਤੁਹਾਡੇ ਜਿਹੜੇ?
ਇਹ ਸਾਡੇ ਪ੍ਰਾਹੁਣਾ ਸਾਹਿਬ ਜੀ ਨੇ ਜੀ।
ਅੱਛਾ, ਇਹ ਪ੍ਰਾਹੁਣਾ ਸਾਹਿਬ ਨੇ।
ਹਾਂਜੀ ਹਾਂ।
ਅੱਛਾ, ਜਦੋਂ ਤੁਸੀਂ ਨਾਲ ਗਏ ਸੀਗੇ, ਜਦੋਂ ਇੱਥੇ ਆਪਣੇ ਸਰਸੇ ਲੈ ਕੇ ਗਏ ਸੀ ਨਾ?
ਹਾਂਜੀ, ਮੈਂ ਹੀ ਲੈ ਕੇ ਗਿਆ ਸੀ ਜੀ ਇਹਨਾਂ ਨੂੰ।
ਠੀਕ ਹੈ, ਕਿੰਨਾ ਖਰਚਾ ਦੱਸਿਆ?
ਉੱਥੇ ਦੱਸਿਆ ਜੀ 4.5 ਲੱਖ, 4.75 ਲੱਖ ਰੁਪਏ ਦੱਸਿਆ ਜੀ ਇਹਨਾਂ ਨੂੰ।
ਕੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹੋਗੇ ਜਿਹੜੇ ਮੇਰੇ ਵੀਰ ਵੀਡੀਓ ਦੇਖਣਗੇ, ਆਪਾਂ ਜਿਹੜੇ ਖਾਤਰ ਕੇ ਵੀਡੀਓ ਬਣਾ ਕੇ ਇਹਨਾਂ ਦੀ ਪਾ ਰਹੇ ਹੈਗੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਗਰੀਬ ਪਰਿਵਾਰ ਹੈਗਾ, ਆਪਾਂ ਉਹਦਾ ਹਰੇਕ ਹੀ ਟਾਈਮ ਪਾਸ ਕਰਦਾ ਘਰੇ, ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਭਾਈ। ਛੋਟੇ ਛੋਟੇ ਜਵਾਕ ਨੇ ਗੇ, ਜਿਹੜਾ ਕਮਾਉਣ ਵਾਲਾ ਸੀ ਉਹ ਵੀ ਪਿਆ ਤੁਹਾਨੂੰ ਦਿਸ ਹੀ ਰਿਹਾ ਹੈਗਾ।
ਮੰਜੇ ਤੇ ਪਿਆ।
ਹਾਂਜੀ ਹਾਂ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਧੰਨਵਾਦ ਭਾਈ ਤੁਹਾਡੇ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਵੀਡੀਓ ਨੂੰ ਦੇਖ ਕੇ, ਵੀ ਜਿਹੋ ਜਿਹਾ ਹੀ ਸਰਦਾ ਹੈ 10 ਰੁਪਏ ਨੂੰ ਦਿਓ ਭਾਈ।
ਕੋਈ ਇਹਨਾਂ ਕੋਲੇ ਹੋਰ ਕੋਈ ਕਿਸੇ ਤਰ੍ਹਾਂ ਦੀ ਕੋਈ ਆਮਦਨ, ਕੋਈ ਪ੍ਰੋਪਰਟੀ ਵਗੈਰਾ ਕੋਈ ਹੈ ਕੋਈ?
ਇਹਨਾਂ ਕੋਲੇ ਵਿਚਾਰੇ ਕੋਲੇ ਕੁਛ ਨਹੀਂ ਜੀ। ਇਹ ਕੁਲਚੇ ਬਣਾਉਣ ਲੱਗਾ ਸੀ ਬਿਮਾਰੀ ਦੇ ਕਾਰਨ, ਹੋਰ ਕੋਈ ਕੰਮ ਹੁੰਦਾ ਨਹੀਂ ਤਾਂ ਉਹ ਵੀ ਡੈੱਡ ਹੋ ਚੱਲਿਆ ਇਹਦਾ ਕੰਮ।
ਦੇਖੋ ਵੀ ਦੋਸਤੋ ਹਨਾ, ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈਗੀ ਤੇ ਵੀ ਵੀਡੀਓ ਨੂੰ ਲਾਈਕ ਕਰਨ ਦਾ ਬਾਰ-ਬਾਰ ਅਸੀਂ ਇਸੇ ਕਰਕੇ ਹੀ ਕਹਿੰਦੇ ਹਾਂ ਤਾਂ ਕਿ ਨਾ ਕੋਈ ਐਸੇ ਵਿਅਕਤੀ ਤੱਕ ਵੀਡੀਓ ਪਹੁੰਚ ਜਾਂਦੀ ਹੈ ਜਿਹੜਾ ਕੋਈ ਇਸ ਗਰੀਬ ਪਰਿਵਾਰ ਦੀ ਮਦਦ ਕਰ ਸਕੇ ਹਨਾ। ਮੈਂ ਇਕੱਲੀ ਇਸੇ ਵੀਡੀਓ ਨੂੰ ਲਾਈਕ ਕਰਨ ਵਾਸਤੇ ਨਹੀਂ, ਸ਼ੇਅਰ ਕਰਨ ਵਾਸਤੇ ਕਹਿੰਦਾ। ਮੈਂ ਕਹਿੰਦਾ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀ ਕੋਈ ਵੀ ਵੀਰ ਵੀਡੀਓ ਬਣਾ ਕੇ ਪਾਉਂਦਾ, ਸਾਰਿਆਂ ਦੀਆਂ ਵੀਡੀਓ ਨੂੰ ਨਾ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜੀਆਂ ਲੋੜਵੰਦ ਵੀਡੀਓ ਹੁੰਦੀਆਂ ਨੇ ਜੀ, ਤੇ ਇਸ ਵੀਰ ਦੀ ਮਦਦ ਹੋ ਜਾਏ। ਡਾਇਲਸ ਜਿਹੜੀ ਹੋਣੀ ਆ, ਉਹ ਕਿੰਨੇ ਟਾਈਮ ਬਾਅਦ ਹੁੰਦੀ ਹੈ ਜੀ?
ਉਹ ਸਮਝ ਹਫਤੇ ਦੇ ਵਿੱਚ ਦੋ ਵਾਰੀ ਦੱਸਤਾ ਜੀ।
ਹਫਤੇ ਚੋਂ ਦੋ ਵਾਰੀ?
ਹਾਂਜੀ ਹਾਂ।
ਫਿਰ ਹਫਤੇ ਚੋਂ ਦੋ ਵਾਰੀ ਤੁਹਾਨੂੰ ਉੱਥੇ ਜਾਣਾ ਪਿਆ ਕਰੂ।
ਉੱਥੇ ਜਾਣਾ ਪਿਆ ਕਰੂ। ਉੱਥੇ ਕਿਰਾਇਆ ਭਾੜਾ ਦੇਖੋ ਜੀ, ਉੱਥੇ ਲੱਗਦੇ ਬਹੁਤ ਪੈਸੇ ਨੇਗੇ ਦਵਾਈ ਦੱਲੇ ਤੇ।
ਠੀਕ ਹੈ।
ਹਾਂਜੀ।
ਇਹ ਕੋਈ ਜਿਵੇਂ ਕਾਰਡ ਵਗੈਰਾ ਹੁੰਦਾ ਜਾਂ ਕੋਈ ਉੱਥੇ ਹਸਪੀਟਲ 'ਚ ਕੋਈ ਫ੍ਰੀ ਸਹਾਇਤਾ ਤਾਂ ਨਹੀਂ ਹੈਗੀ ਤੁਹਾਨੂੰ?
ਉਹ ਕੁਛ ਨਹੀਂ ਫ੍ਰੀ ਸਹਾਇਤਾ ਜੀ ਉੱਥੇ। ਹੁਣ ਆਪਣਾ ਪੰਜਾਬ ਵਾਲਾ ਕਾਰਡ ਚੱਲ ਨਹੀਂ ਰਿਹਾ, ਹਰਿਆਣੇ ਵਾਲਾ ਬਣਾਉਂਦੇ ਨਹੀਂ ਹੈਗੇ ਉਹ।
ਅੱਛਾ।
ਹਾਂਜੀ ਹਾਂ।
ਮਤਲਬ ਜਿਹੜੀ ਉਹ ਇਹ ਤਾਂ ਹੈਗਾ ਡਾਇਲਸ ਦੀ ਗੱਲ ਹੈ ਨਾ?
ਹਾਂਜੀ ਹਾਂ।
ਜਿਵੇਂ ਹੁਣ ਕਿਡਨੀਆਂ ਫੇਲ ਵਗੈਰਾ ਤੁਸੀਂ ਦੱਸਿਆ ਜਾਂ ਗੁਰਦੇ ਦੀ ਪ੍ਰੋਬਲਮ, ਮਤਲਬ ਜੋ ਵੀ ਹੈਗੀ ਆ ਨਾ, ਤੇ ਉਹਦੇ ਤੇ ਤਕਰੀਬਨ ਕਿੰਨਾ ਖਰਚਾ ਆ ਜੂ?
ਹਾਂਜੀ, 4.5 ਲੱਖ, 4.75 ਲੱਖ ਰੁਪਏ ਖਰਚਾ ਆਊ ਜੀ।
ਉਹਦੇ ਤੇ ਵੀ ਦਰਸ਼ਕੋ ਦੇਖੋ ਖਰਚਾ ਬਹੁਤ ਆ ਜਾਣਾ। ਇਸ ਕਰਕੇ ਕਹਿੰਦੇ ਜੀ ਵੀ ਵੀਰ ਦੀ ਮਦਦ ਜ਼ਰੂਰ ਕਰਿਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।